ਪਪੀਤਾ, ਪਪੀਤੇ ਦੇ ਅਨੇਕਾਂ ਹੀ ਫਾਇਦੇ ਨੇ ਅਗਰ ਤੁਸੀਂ ਇਸ ਨੂੰ ਸਹੀ ਤਰੀਕੇ ਨਾਲ ਵਰਤੋ। ਪਹਿਲਾਂ ਤਾਂ ਜਿਹੜੇ ਮੇਰੇ ਵੀਰਾਂ ਨੂੰ ਸਮੱਸਿਆ ਫੈਟੀ ਲੀਵਰ ਦੀ, ਲੀਵਰ ਦੇ ਵਿੱਚ ਗੱਠ ਹੈ, ਸਰੀਰ ਦੇ ਵਿੱਚ ਗੱਠ ਹੈ ਕਿਸੇ ਵੀ ਪ੍ਰਕਾਰ ਦੀ, ਤਾਂ ਤੁਸੀਂ ਇਹਨੂੰ ਕੱਟ ਲਾਓਗੇ ਨਾ, ਕੱਚੇ ਪਪੀਤੇ ਨੂੰ ਕੱਟ ਲਾਓਗੇ ਤਾਂ ਇਹਦੇ ਵਿੱਚੋਂ ਦੁੱਧ ਨਿਕਲਦਾ ਬਾਈ। ਉਸ ਦੁੱਧ ਨੂੰ ਤੁਸੀਂ ਇਹ 'ਤੇ ਕੱਟ ਲਾ ਕੇ ਇੱਕ ਕੇਲਾ ਲੈ ਲਓ, ਕੇਲੇ ਦੇ ਵਿੱਚ ਕੱਟ ਲਾ ਕੇ ਉਸ ਦੁੱਧ ਨੂੰ ਇਹਦੇ ਵਿੱਚ ਭਰ ਕੇ ਰਾਤ ਨੂੰ ਰੱਖ ਦਿਓ। ਸਵੇਰੇ ਉੱਠ ਕੇ ਤੁਸੀਂ ਇਸ ਨੂੰ ਖਾਲੀ ਪੇਟ ਖਾਓ। ਤੁਹਾਡੇ ਲੀਵਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਗੱਠ ਬਣੀ ਹੋਵੇ, ਸਰੀਰ ਦੇ ਵਿੱਚ ਗੱਠ ਬਣੀ ਹੋਵੇ, ਉਸ ਨੂੰ ਇਹ ਖਤਮ ਕਰ ਦਿੰਦਾ। ਫਿਰ ਦੇਖ ਸੁਣ ਲਓ ਜੀ, ਇਹਨੂੰ ਤੁਸੀਂ ਕੱਚੇ ਪਪੀਤੇ ਨੂੰ ਕੱਟ ਮਾਰੋਗੇ ਚ ਦੁੱਧ ਨਿਕਲੇਗਾ। ਇਸ ਦੁੱਧ ਨੂੰ ਤੁਸੀਂ ਇੱਕ ਕੇਲੇ ਨੂੰ ਚੀਰਾ ਲਾ ਕੇ ਉਸ ਦੇ ਅੰਦਰ ਭਰ ਦੇਣਾ ਹੈ, ਭਰ ਕੇ ਰਾਤ ਨੂੰ ਰੱਖ ਦਿਓ। ਸਵੇਰੇ ਉਸ ਨੂੰ ਖਾਲੀ ਪੇਟ ਚਬਾ ਚਬਾ ਕੇ ਖਾਓ। ਤੁਹਾਡੇ ਲੀਵਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਗੱਠ ਨੂੰ ਖਤਮ ਕਰ ਦਿੰਦਾ, ਕੈਂਸਰ ਦੀ ਗੱਠ ਨੂੰ ਵੀ ਖਤਮ ਕਰ ਦਿੰਦਾ। ਫਿਰ ਇਹਦੇ ਜਿਹੜੇ ਬੀਜ ਹੁੰਦੇ ਨੇ ਨਾ, ਇਹਦੇ ਬੀਜ ਜਿਹੜੇ ਪੱਕੇ ਪਪੀਤੇ ਦੇ ਬੀਜ ਹੁੰਦੇ ਨੇ, ਇਹਦੇ ਬੀਜ ਤੁਸੀਂ ਕੱਢ ਕੇ ਰੱਖ ਲਓ, ਸੁੱਟੋ ਨਾ ਇਹਨਾਂ ਨੂੰ। ਜਿਨ੍ਹਾਂ ਨੂੰ ਪੱਥਰੀ ਦੀ ਸਮੱਸਿਆ ਨਾ, ਉਹ ਇੱਕ ਚਮਚ ਦੇ ਬੀਜ ਲੈ ਕੇ ਉਹਨਾਂ ਨੂੰ ਕੁੱਟ ਕੇ ਨਾ ਇੱਕ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਕੱਚ ਦੇ ਗਲਾਸ ਪਾਣੀ 'ਚ ਭਿਓ ਕੇ ਰੱਖ ਦਿਓ। ਸਵੇਰੇ ਉੱਠ ਕੇ ਸਵਾਦ ਅਨੁਸਾਰ ਉਹਦੇ ਵਿੱਚ ਮਿਸ਼ਰੀ ਪਾ ਕੇ ਤੁਸੀਂ ਉਸ ਨੂੰ ਘੋਲ ਕੇ ਚੰਗੀ ਤਰ੍ਹਾਂ ਪੀ ਜਾਓ। ਤੁਹਾਡੇ ਪੱਥਰੀ ਗੁਰਦੇ 'ਚ ਕਿਸੇ ਵੀ ਪ੍ਰਕਾਰ ਦੀ, ਕਿੰਨੀ ਵੀ ਮੋਟੀ ਹੋਵੇ, ਦੋ, ਚਾਰ, ਪੰਜ, ਦਸ ਐਮ ਦੀ, ਪੰਦਰਾਂ ਐਮ ਐਮ ਦੀ, ਇਹ ਉਹਨੂੰ ਗਾਲ ਕੇ ਬਾਹਰ ਕੱਢ ਦਿੰਦਾ। ਇਹਦੇ ਪੱਤੇ ਨੇ ਜਿਹੜੇ ਪਲੇਟਲੈਸ ਤੇ ਇਹ ਯੂਜ਼ ਕਰਿਆ ਜਾਂਦਾ ਵੀ ਪਲੇਟਲੈਸ ਤੇ ਇਹਦੇ ਪੱਤਿਆਂ ਦਾ ਜਿਹੜਾ ਜੂਸ ਬਣਾ ਕੇ ਪੀਤਾ ਜਾਂਦਾ ਹੈ, ਜਿਹਦੇ ਪਲੇਟਲੈਸ ਹੋ ਜਾਣਾ, ਤੁਸੀਂ ਇਹਦਾ ਜੂਸ ਬਣਾ ਕੇ ਵੀ ਪੀ ਸਕਦੇ ਹੋ। ਪਰ ਜਾਂ ਫਿਰ ਇਹ ਪੀਣਾ ਜਾਂ ਤਾਂ ਗਾਂ ਦੇ ਦੁੱਧ 'ਚ, ਗਾਂ ਦੇ ਦੁੱਧ 'ਚ ਬਹੁਤ ਰਫ਼ਤਾਰ ਦੇ ਨਾਲ ਸੈੱਲ ਵਧਾਉਂਦਾ, ਇਕੱਲਾ ਘੱਟ ਅਸਰ ਕਰਦਾ। ਇਸ ਕਰਕੇ ਇਸ ਨੂੰ ਚੰਗੀ ਤਰ੍ਹਾਂ ਕੁੱਟ ਕੇ ਤੇ ਇਹਨੂੰ ਗਾਂ ਦੇ ਦੁੱਧ 'ਚ ਇਹਦਾ ਸ਼ੇਕ ਬਣਾ ਕੇ ਪੀਓ ਤਾਂ ਬਹੁਤ ਜਲਦੀ ਇਹ ਸੈੱਲ ਵਧਾਉਂਦਾ। ਐਂ ਤਾਂ ਪਾਣੀ 'ਚ ਵੀ ਇਹ ਕੰਮ ਕਰਦਾ, ਤੁਹਾਡਾ ਆਪਣੇ ਤਰੀਕੇ ਨਾਲ ਤੁਸੀਂ ਇਸ ਨੂੰ ਵਰਤ ਸਕਦੇ ਹੋ। ਤੇ ਇਹ ਕੁਦਰਤ ਕੁਦਰਤੀ ਚੀਜ਼ ਹੈ, ਇਹ ਕੁਦਰਤ ਬਹੁਤ ਕੁਝ ਸਾਨੂੰ ਦਿੰਦੀ ਦੇਖੋ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਖੂਨ ਜਿਹਨਾਂ 'ਚ ਘੱਟ ਬਣਦਾ, ਤੁਸੀਂ ਰੋਜ਼ ਸੌ ਕੁ ਗ੍ਰਾਮ ਪਪੀਤਾ ਖਾਓ, ਡੇਲੀ ਸੌ ਕੁ ਗ੍ਰਾਮ ਤੁਸੀਂ ਪਪੀਤਾ ਖਾਓ, ਤੁਹਾਡਾ ਜਿਹੜਾ ਬਲੱਡ ਆ ਉਹ ਹੌਲੀ ਹੌਲੀ ਵਧਣਾ ਸ਼ੁਰੂ ਹੋ ਜਾਏਗਾ। ਇਹ ਅਨੇਕਾਂ ਹੀ ਰੋਗਾਂ ਦੇ ਵਿੱਚ ਕੰਮ ਆਉਂਦਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।